ਕੱਲ੍ਹ ਦੇ ਹਰਾਸਮੈਂਟ ਹੋ ਰਹੇ ਆ ਜੀ। ਪਹਿਲੇ ਸਿਵਲ ਧੱਕੇ ਖਾਦੇ, ਹੁਣ ਇੱਥੇ ਧੱਕੇ ਖਾਂਦੇ ਪਏ ਜੀ। ਇਹੀ ਜੀ, ਇਹਨਾਂ ਸਿਸਟਮ ਹੀ ਨਹੀਂ ਚੱਲਦਾ। ਪੂਰੇ ਲੁਧਿਆਣੇ 'ਚ ਚਾਰ ਬ੍ਰਾਂਚਾਂ ਅਲਾਟ ਕੀਤੀਆਂ ਇਹਨਾਂ ਨੇ।
ਪੂਰਾ ਲੁਧਿਆਣਾ ਡਿਸਟ੍ਰਿਕਟ, ਲੱਖਾਂ ਯਾਤਰੀਆਂ ਨੇ ਜਾਣਾ ਹੈ ਤੇ ਸਿਰਫ ਚਾਰ ਬ੍ਰਾਂਚਾਂ 'ਚ ਆਪਣਾ ਫਾਰਮ ਲੋਡ ਹੁੰਦੇ ਆ। ਸਵੇਰੇ ਲੋਕੀ 8 ਵਜੇ ਦੀ ਲਾਈਨਾਂ 'ਚ ਲੱਗੇ ਹੈ, 10 ਵਜੇ ਬੈਂਕ ਖੁੱਲ੍ਹਦਾ ਹੈ। ਬੈਂਕ ਵਾਲੇ ਪਹਿਲੇ ਹੀ ਕਲਪ ਕੇ ਆਉਂਦੇ ਆ ਜੀ। ਉਹ ਪਹਿਲੇ ਹੀ ਆਉਂਦੇ, ਗੁੱਸਾ ਕਰਦੇ, ਤੁਸੀਂ ਭੀੜ ਪਾਈ ਹੈ ਜੀ, ਅਸੀਂ ਦੱਸੋ ਕਿੱਥੇ ਜਾਈਏ?
ਕਹਿੰਦੇ ਆਪ ਕਰ ਲਓ ਜੇ ਕਰਨੇ ਆ, 10 ਬੰਦੇ ਲੋਡ ਹੋਣੇ ਬਸ।
ਇੰਨਾ ਕੁ ਪਰੇਸ਼ਾਨ ਆ, 250 ਬੰਦਾ ਹਜੇ ਵੀ ਲਾਈਨ 'ਚ ਖੜਾ ਵਾ ਜੀ।
ਹਜੇ ਵੀ ਇਹਨਾਂ ਦਾ ਸਰਵਰ ਨਹੀਂ
16 15 16 ਦੇ ਪਹਿਲਾਂ ਫਾਰਮ ਭਰ ਚੁੱਕੇ ਨੇ, ਸਟੈਂਪਾਂ ਲਾ ਕੇ ਭੇਜਤੇ ਆ, ਸਾਡੇ ਅੱਜ ਕੰਮ ਹੋਇਆ ਜੀ।
ਨਹੀਂ, ਹਾਲੇ ਤਾਂ ਸਰ ਡੇਟ ਮਿਲਣੀ ਹੈ, ਹਾਲੇ ਤਾਂ ਮੈਡੀਕਲ ਹੋਇਆ ਜੀ।
ਹਾਂ, ਤਾਂ ਮੈਡੀਕਲ।
ਹਾਲੇ ਤਾਂ ਮੈਡੀਕਲ ਹੋਇਆ, ਹਾਲੇ ਤਾਂ ਜਿਹੜੀਆਂ ਡੇਟਾਂ ਮਿਲਦੀਆਂ ਯਾਤਰਾ ਦੀਆਂ, ਉਹਦੇ ਲਈ ਆਪਾਂ ਧੱਕੇ ਖਾ ਰਹੇ ਹਾਂ।
ਕੱਲ੍ਹ ਦੇ ਹਰਾਸਮੈਂਟ ਹੋ ਰਹੇ ਆ ਜੀ। ਪਹਿਲੇ ਸਿਵਲ ਧੱਕੇ ਖਾਦੇ, ਹੁਣ ਇੱਥੇ ਧੱਕੇ ਖਾਂਦੇ ਪਏ ਜੀ। ਇਹੀ ਜੀ, ਇਹਨਾਂ ਸਿਸਟਮ ਹੀ ਨਹੀਂ ਚੱਲਦਾ। ਪੂਰੇ ਲੁਧਿਆਣੇ 'ਚ ਚਾਰ ਬ੍ਰਾਂਚਾਂ ਅਲਾਟ ਕੀਤੀਆਂ ਇਹਨਾਂ ਨੇ।
ਪੂਰਾ ਲੁਧਿਆਣਾ ਡਿਸਟ੍ਰਿਕਟ, ਲੱਖਾਂ ਯਾਤਰੀਆਂ ਨੇ ਜਾਣਾ ਹੈ ਤੇ ਸਿਰਫ ਚਾਰ ਬ੍ਰਾਂਚਾਂ 'ਚ ਆਪਣਾ ਫਾਰਮ ਲੋਡ ਹੁੰਦੇ ਆ। ਤੁਸੀਂ ਆਪ ਦੱਸੋ, ਫਿਰ ਉਹ ਕਹਿੰਦੇ ਅਸੀਂ 15 ਫਾਰਮ ਕਰਨੇ ਆ ਜੀ। ਸਵੇਰੇ ਲੋਕੀ 8 ਵਜੇ ਦੀ ਲਾਈਨਾਂ 'ਚ ਲੱਗੇ ਹੈ, 10 ਵਜੇ ਬੈਂਕ ਖੁੱਲ੍ਹਦਾ ਹੈ। ਬੈਂਕ ਵਾਲੇ ਪਹਿਲੇ ਹੀ ਕਲਪ ਕੇ ਆਉਂਦੇ ਆ ਜੀ। ਉਹ ਪਹਿਲੇ ਹੀ ਆਉਂਦੇ, ਗੁੱਸਾ ਕਰਦੇ, ਤੁਸੀਂ ਭੀੜ ਪਾਈ ਹੈ ਜੀ, ਅਸੀਂ ਦੱਸੋ ਕਿੱਥੇ ਜਾਈਏ?
ਕਹਿੰਦੇ ਡਾਕਾ ਪੈ ਗਿਆ ਜੀ, ਕੋਈ ਇਹ ਹੋ ਗਿਆ ਜੀ, ਉਹ ਹੋ ਗਿਆ। ਅਸੀਂ ਤਾਂ ਤੁਹਾਨੂੰ ਦੱਸੋ ਇੱਦਾਂ ਦੇ ਬੰਦੇ ਲੱਗਦੇ ਆ ਜਿੱਦਾਂ ਇਹਨਾਂ ਨੇ ਬੋਲਿਆ ਹੈ। ਕਹਿੰਦੇ ਆਪ ਕਰ ਲਓ ਜੇ ਕਰਨੇ ਆ, 10 ਬੰਦੇ ਲੋਡ ਹੋਣੇ ਬਸ। ਇਹ ਦੇਖ ਲਓ ਜੀ।
ਆ 12 ਤਰੀਕ ਦਾ ਫਾਰਮ ਆ, ਅੱਜ ਮੈਂ ਖੁਦ ਜਾ ਕੇ ਉਹਦੇ ਆਫਿਸ 'ਚ ਇਕੱਲੇ ਤੋਂ ਮੋਹਰਾਂ, ਅੱਜ ਸਟੈਂਪ ਨਵੀਂ ਬਣੀ ਆ ਤੇ ਨਵੀਂ ਮੋਹਰ ਲਵਾ ਕੇ ਲੈ ਕੇ ਆਏ ਆ ਜੀ। ਠੀਕ ਹੈ ਜੀ। ਇੰਨਾ ਕੁ ਪਰੇਸ਼ਾਨ ਆ, 250 ਬੰਦਾ ਹਜੇ ਵੀ ਲਾਈਨ 'ਚ ਖੜਾ ਵਾ ਜੀ।
ਹਜੇ ਵੀ ਇਹਨਾਂ ਦਾ ਸਰਵਰ ਨਹੀਂ
16 15 16 ਦੇ ਪਹਿਲਾਂ ਫਾਰਮ ਭਰ ਚੁੱਕੇ ਨੇ, ਸਟੈਂਪਾਂ ਲਾ ਕੇ ਭੇਜਤੇ ਆ, ਸਾਡੇ ਅੱਜ ਕੰਮ ਹੋਇਆ ਜੀ। ਦੇਖ ਲਓ ਗੇੜੇ ਮਾਰ।
ਤੁਹਾਡਾ ਹੁਣ ਕੰਮ ਹੋ ਗਿਆ ਕਿ ਨਹੀਂ?
ਹਾਂਜੀ, ਹੁਣ ਕੰਮ ਹੋਇਆ, ਹੁਣ ਅਸੀਂ ਬੈਂਕ 'ਚ।
ਨਹੀਂ, ਹਾਲੇ ਤਾਂ ਸਰ ਡੇਟ ਮਿਲਣੀ ਹੈ, ਹਾਲੇ ਤਾਂ ਮੈਡੀਕਲ ਹੋਇਆ ਜੀ।
ਹਾਂ, ਤਾਂ ਮੈਡੀਕਲ।
ਹਾਲੇ ਤਾਂ ਮੈਡੀਕਲ ਹੋਇਆ, ਹਾਲੇ ਤਾਂ ਜਿਹੜੀਆਂ ਡੇਟਾਂ ਮਿਲਦੀਆਂ ਯਾਤਰਾ ਦੀਆਂ, ਉਹਦੇ ਲਈ ਆਪਾਂ ਧੱਕੇ ਖਾ ਰਹੇ ਹਾਂ। ਆ ਫਾਰਮ ਸਵੇਰ ਤੋਂ ਲੈ ਕੇ ਖੜੇ ਆ ਜੀ, ਹਾਲੇ ਉਹਨਾਂ ਦਾ ਸਰਵਰ ਨਹੀਂ ਚੱਲਿਆ। ਬਸ ਇੱਦਾਂ ਹੀ ਚਾਰ ਦਿਹਾੜੀਆਂ ਲੰਘਾ ਦੇਣੀਆਂ, ਮੁੜ ਕੇ ਡੇਟਾਂ ਨਹੀਂ ਮਿਲਣੀਆਂ ਕਿਸੇ ਨੂੰ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਐਕਚੁਅਲੀ ਥੋੜ੍ਹਾ ਨਾ ਸੈਪਰੇਟ ਦਾ ਅਰੇਂਜਮੈਂਟ ਕਰਨਾ ਚਾਹੀਦਾ। ਇਹ ਨਹੀਂ ਕਿ ਬੈਂਕਾਂ ਵਾਲਿਆਂ ਕੋਲ ਪਹਿਲੇ ਹੀ ਲੋਡ ਬਹੁਤ ਹੈ, ਆਪਾਂ ਉਹਨਾਂ ਨੂੰ ਹੋਰ ਇੱਕ ਨਵਾਂ ਐਕਸਟਰਾ ਕੰਮ ਦੇ ਦਿੱਤਾ। ਇਹ ਜਾਂ ਤਾਂ ਕੋਈ ਹੋਰ ਸੰਸਥਾ, ਕਿਸੇ ਆਰਗੇਨਾਈਜੇਸ਼ਨ ਨੂੰ ਕਿਸੇ ਹੋਰ ਜਗ੍ਹਾ ਤੇ ਸੈਟਅਪ ਕਰਨਾ ਚਾਹੀਦਾ ਹੈ, ਜਿੱਥੇ ਸਾਰਾ ਦਿਨ ਕੰਮ ਹੋਵੇ।
ਸਾਰੇ ਪਰੇਸ਼ਾਨ ਆ।
ਹਾਂ, ਤਾਂ ਕਿ ਇੱਕ ਜਗ੍ਹਾ ਹੀ ਹੋਵੇ, ਭਾਵੇਂ ਉੱਥੇ ਤਿੰਨ ਚਾਰ ਕਾਊਂਟਰ ਅਲੱਗ-ਅਲੱਗ ਹੋਣ, ਉੱਥੇ ਬੰਦੇ ਬਾਈਫਰਕੇਟ ਹੋ ਜਾਣ। ਪਰ ਇਹ ਤਾਂ ਸਰ ਬਹੁਤ ਦੇਖੋ, ਅੰਡਰ ਕੰਸਟਰਕਸ਼ਨ ਬਿਲਡਿੰਗ ਹੈ, ਇੰਨੀ ਗਰਮੀ ਹੈ, ਨਾ ਪੱਖਾ, ਨਾ ਕੁਛ, ਨਾ ਪਾਣੀ ਦਾ ਅਰੇਂਜਮੈਂਟ ਕੋਈ। ਮਤਲਬ ਇੱਦਾਂ ਹੀ ਸਾਰਾ ਦਿਨ ਹੋ ਗਏ ਤੇ ਸਵੇਰੇ ਧੱਕੇ ਖਾ ਰਹੇ ਹਾਂ, 3 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਤੁਹਾਨੂੰ ਧੱਕੇ?
ਸਰ, ਪਹਿਲੇ ਤਾਂ 4 ਦਿਨ ਤਾਂ ਜੀ ਮੈਡੀਕਲ ਨੂੰ ਧੱਕੇ ਖਾਂਦੇ ਰਹੇ ਆ। ਉਹ ਮੈਡੀਕਲ ਦੀ ਸਟੈਂਪ ਲਾਣੀ ਹੁੰਦੀ ਉਹਨਾਂ ਨੇ, ਉਹਦੇ ਲਈ ਮਤਲਬ ਨਖਰੇ ਉਹਨਾਂ ਦੇ ਡਰਾਮੇ ਦੁਨੀਆ ਜਾਣਦੇ ਹੁੰਦੇ ਨੇ, ਆ ਰਹੇ ਜੀ ਸਰ, ਇਹ ਜੀ, ਉਹ ਹੈ ਜੀ।
ਉੱਠ ਖੜੋ, ਚਲੋ ਚਲੋ, ਡਾਕਟਰ ਬੈਗ ਚੱਕ ਕੇ।
ਇਹ ਦੋ ਕਾਗਜ਼ ਦੇ ਟੁਕੜੇ ਆ ਜੀ। ਇਹ ਟੁਕੜਿਆਂ ਲਈ ਮੈਨੂੰ 3 ਦਿਨ ਲੱਗ ਗਏ ਜੀ, ਇਹ ਦੋ ਕਾਗਜ਼ ਦੇ ਟੁਕੜਿਆਂ ਲਈ।
ਆਪਣੇ
ਫਿਰ ਕਹਿੰਦੇ ਕਿ ਆਨਲਾਈਨ ਹੋਇਆ ਪਿਆ ਸਭ ਕੁਝ।
ਹੁਣ ਕਿੰਨਾ ਕੁ ਕੰਮ ਪਿਆ ਤੁਹਾਡਾ ਇਹ?
ਹਾਲੇ ਤਾਂ ਕੁਝ ਹੋਇਆ ਹੀ ਨਹੀਂ ਜੀ।
ਮੇਨ ਡੇਟ ਤਾਂ ਸਰ ਹਾਲੇ ਰਹਿੰਦੀ ਹੈ
ਹੋਣਾ ਜੀ ਅਸਲੀ ਤਾਂ।
ਦੋ ਦੋ ਦਿਨ ਦਿਹਾੜੀਆਂ ਤੋੜ ਕੇ ਆਪਾਂ ਇੱਥੇ ਆਉਂਦੇ ਪਏ ਹਾਂ। ਹਾਂਜੀ, ਬਾਕੀ ਇਹ ਕਹਾਂਗੇ ਪ੍ਰਸ਼ਾਸਨ ਨੂੰ ਕਿ ਇਹਦੇ ਲਈ ਕੋਈ ਅਲੱਗ ਡਿਪਾਰਟਮੈਂਟ ਬਣਾਵੇ ਤੇ ਯਾਤਰੀਆਂ ਨੂੰ ਸੁਵਿਧਾ ਦੇਵੇ।
ਸਰ, ਹਰ ਸਾਲ ਦਾ ਕੰਮ ਹੈ ਜੀ ਇਹ, ਕਿਹੜਾ ਕੋਈ ਮਤਲਬ ਵਨਸ ਇਨ ਏ ਵਾਈਲ ਹੋਣਾ ਹੈ। ਹਰ ਸਾਲ ਦੀ ਯਾਤਰਾ ਹੈ ਤੇ ਲੱਖਾਂ ਯਾਤਰੀਆਂ ਨੂੰ ਜਾਣਾ ਹੁੰਦਾ। ਇਹ ਆਪ ਥੋੜ੍ਹਾ ਨੂੰ ਸ਼ਰਾਈਨ ਬੋਰਡ ਨੂੰ ਇੰਟਰਵੈਂਸ਼ਨ ਕਰਕੇ ਥੋੜ੍ਹਾ ਸਮਝਣਾ ਚਾਹੀਦਾ ਕਿ ਇਹਦਾ ਸੈਪਰੇਟ ਅਰੇਂਜਮੈਂਟ ਕਰਨ। ਸਾਲ ਇੱਕ ਮਹੀਨੇ ਦਾ ਕੰਮ ਹੁੰਦਾ, ਸਿਰਫ 15 ਦਿਨ ਦਾ ਕੰਮ ਹੁੰਦਾ, ਹਾਰਡਲੀ 15 ਦਿਨਾਂ ਡੇਟਾਂ ਡੂਟਾਂ ਸਭ ਮਿਲ ਜਾਂਦੀਆਂ, ਉਸ ਤੋਂ ਬਾਅਦ ਸਾਰੀ ਦੁਨੀਆ ਫ੍ਰੀ ਹੋ ਜਾਂਦੀ ਹੈ।